ਉੱਤਰ ਪ੍ਰਦੇਸ਼ ਦੇ Saurabh ਕੁਮਾਰ ਦੇ ਵਾਂਗ ਅੱਜ ਲੁਧਿਆਣਾ ਵਿੱਚ ਵੀ ਮਿਲੀ ਨੀਲੇ ਡਰਮ ਵਿੱਚ ਇੱਕ ਆਦਮੀ ਦੀ ਲਾਸ਼। 3 ਮਹੀਨੇ ਪਹਿਲਾਂ ਉੱਤਰ ਪ੍ਰਦੇਸ਼ ਦੇ Saurabh ਕੁਮਾਰ ਦੀ ਪਤਨੀ ਮੁਸਕਾਨ ਅਤੇ ਉਸਦੇ ਪ੍ਰੇਮੀ ਸਾਹਿਲ ਨੇ Saurabh ਦੀ ਹੱਤਿਆ ਕਰ ਉਸ ਦੀ ਲਾਸ਼ ਨੂੰ ਨੀਲੇ ਡਰਮ ਦੇ ਵਿੱਚ ਪਾ ਕੇ ਉਸ ਦੀ ਮ੍ਰਿਤਕ ਦੇਹ ਨੂੰ ਠਿਕਾਣੇ ਲਗਾਇਆ ਸੀ। ਪਰ Saurabh ਦੀ ਬੇਟੀ ਨੇ ਹੀ ਆਪਣੇ ਮਾਂ ਦੀ ਇਸ ਸ਼ਰਮਨਾਕ ਕਰਤੂਤ ਦਾ ਖੁਲਾਸਾ ਕਰ ਆਪਣੀ ਮਾਂ ਤੇ ਉਸਦੇ ਬॉयਫ੍ਰੈਂਡ ਨੂੰ ਪੁਲਿਸ ਦੇ ਹਵਾਲੇ ਕਰਵਾ ਦਿੱਤਾ ਸੀ। ਅੱਜ ਉਸੇ ਤਰ੍ਹਾਂ ਦਾ ਮਾਮਲਾ ਲੁਧਿਆਣੇ ਤੋਂ ਸਾਹਮਣੇ ਆ ਰਿਹਾ ਹੈ। ਲੁਧਿਆਣਾ ਦੇ ਇੱਕ ਭੀੜ-ਭਾੜ ਵਾਲੇ ਇਲਾਕੇ 'ਚੋਂ ਮਿਲਿਆ ਨੀਲਾ ਡਰਮ। ਜੀਟੀ ਰੋਡ ਤੋਂ ਮਹਿਜ਼ 50 ਮੀਟਰ ਦੀ ਦੂਰੀ ਤੇ ਅੱਜ ਕੂੜਾ ਚੁੱਕਣ ਵਾਲੇ ਨੇ ਉਸ ਡਰਮ ਨੂੰ ਵੇਖਿਆ। ਕੂੜਾ ਚੁੱਕਣ ਵਾਲੇ ਨੂੰ ਕੁਝ ਗੜਬੜ ਲੱਗੀ ਤੇ ਉਸ ਵੱਲੋਂ ਇਸ ਬਾਰੇ ਜਾਣਕਾਰੀ ਰਾਹਗੀਰਾਂ ਨੂੰ ਦਿੱਤੀ ਗਈ ਕਿ ਉੱਥੇ ਇੱਕ ਨੀਲਾ ਡਰਮ ਪਿਆ ਹੈ ਜੋ ਕਿ ਕਾਫੀ ਜ਼ਿਆਦਾ ਹੈਵੀ ਆ ਔਰ ਉਸ ਨੂੰ ਸ਼ੱਕ ਲੱਗ ਰਿਹਾ ਹੈ ਕਿ ਕੁਝ ਠੀਕ ਨਹੀਂ ਆ। ਜਦੋਂ ਡਰਮ ਖੋਲ ਕੇ ਰਾਹਗੀਰਾਂ ਵੱਲੋਂ ਦੇਖਿਆ ਗਿਆ ਤੇ ਉਸ ਦੇ ਵਿੱਚੋਂ ਇੱਕ ਆਦਮੀ ਦੀ ਲਾਸ਼ ਮਿਲੀ। ਉਸ ਆਦਮੀ ਦੀ ਬਾਡੀ ਨੂੰ ਪਹਿਲਾਂ ਬੋਰੀ ਦੇ ਵਿੱਚ ਪਾਇਆ ਗਿਆ ਤੇ ਉਸ ਤੋਂ ਬਾਅਦ ਨੀਲੇ ਡਰਮ 'ਚ ਪਾ ਕੇ ਉਸ ਨੂੰ ਇਸ ਥਾਂ ਦੇ ਉੱਪਰ ਸੁੱਟਿਆ ਗਿਆ। ਰਾਹਗੀਰਾਂ ਵੱਲੋਂ ਮੌਕੇ ਤੇ ਪੁਲਿਸ ਨੂੰ ਬੁਲਾ ਬਾਡੀ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਪੁਲਿਸ ਨੇ ਬਾਡੀ ਨੂੰ ਮੋਰਚਰੀ ਵਿੱਚ ਭੇਜ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹ ਇਨਸਾਨ ਕੌਣ ਸੀ ਜਿਸ ਦਾ ਇੰਨੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਤੇ ਫਿਰ ਉਸ ਨੂੰ ਬੋਰੀ ਦੇ ਵਿੱਚ ਪਾ ਕੇ ਡਰਮ 'ਚ ਪਾ ਇੱਥੇ ਸੁੱਟਿਆ ਗਿਆ? ਉਸ ਇਨਸਾਨ ਦੀ ਹਜੇ ਪਹਿਚਾਨ ਨਹੀਂ ਹੋਈ ਹੈ। ਅਨਆਇਡੈਂਟੀਫਾਈਡ ਬਾਡੀ ਜਿਹੜੀ ਹੈ ਉਹ ਨੀਲੇ ਡਰਮ ਦੇ ਵਿੱਚੋਂ ਮਿਲੀ ਹੈਗੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਬਾਰੇ ਜਾਣਕਾਰੀ ਜਿਸ ਦੀ ਇਹ ਬਾਡੀ ਉਸ ਦੇ ਪਰਿਵਾਰ ਨੂੰ ਮਿਲ ਸਕੇ, ਕਿਉਂਕਿ ਜੇ ਕਿਸੇ ਦਾ ਕੋਈ ਪਰਿਵਾਰਕ ਜੀ ਮਿਸਿੰਗ ਹੈ, ਉਸਨੇ ਪੁਲਿਸ ਦੇ ਕੋਲ ਉਸ ਦੇ ਬਾਰੇ ਜਾਣਕਾਰੀ ਦਿੱਤੀ ਹੈਗੀ ਹੈ ਕਿ ਮੇਰਾ ਪਰਿਵਾਰਕ ਜੀ ਮਿਸਿੰਗ ਹੈ, ਉਸ ਨੂੰ ਇਸ ਬਾਬਤ ਜਾਣਕਾਰੀ ਹੋ ਜਾਏਗੀ।